ਸਤਿ ਸ਼੍ਰੀ ਅਕਾਲ ਦੋਸਤੋ, ਰੁੱਖਾਂ ਦੀ ਜਾਣਕਾਰੀ ਵਿੱਚ ਅੱਜ ਦਾ ਰੁੱਖ ਹੈ ਅਰਜੁਨ। ਇਹ ਬਹੁਤ ਹੀ ਘੱਟ ਸਾਂਭ ਸੰਭਾਲ ਅਤੇ ਘੱਟ ਪਾਣੀ ਨਾਲ ਛੇਤੀ ਤਿਆਰ ਹੋਣ ਵਾਲਾ ਇੱਕ ਛਾਂਦਾਰ, ਸਜਾਵਟੀ ਅਤੇ ਦਵਾਈਆਂ ਲਈ ਵਰਤਿਆ ਜਾਣ ਵਾਲਾ ਰੁੱਖ ਹੈ। ਇਹ ਹਰ ਥਾਂ ਮਿਲ ਜਾਂਦਾ ਹੈ, ਪਰ ਪੰਜਾਬ, ਮੱਧ ਪ੍ਰਦੇਸ਼, ਬੰਗਾਲ, ਉੱਤਰ ਪ੍ਰਦੇਸ਼ ਅਤੇ ਬਿਹਾਰ ਵਿੱਚ ਜ਼ਿਆਦਾ ਮਿਲਦਾ ਹੈ। ਇਹ ਸੱਠ ਤੋਂ ਅੱਸੀ ਫੁੱਟ ਤੱਕ ਕੱਦ ਕਰ ਲੈਂਦਾ ਹੈ ਅਤੇ ਇਸ ਦੇ ਪੱਤਿਆਂ ਦੀ ਬਣਤਰ ਅਮਰੂਦ ਦੇ ਪੱਤਿਆਂ ਵਰਗੀ ਹੁੰਦੀ ਹੈ, ਪਰ ਅਮਰੂਦ ਦੇ ਪੱਤੇ ਥੋੜ੍ਹੇ ਰੁੱਖੇ ਹੁੰਦੇ ਹਨ, ਪਰ ਇਸ ਦੇ ਪੱਤੇ ਉੱਪਰੋਂ ਕੋਮਲ ਹੁੰਦੇ ਹਨ। ਇਸ ਦੇ ਪੀਲੇ ਜਾਂ ਚਿੱਟੇ ਰੰਗ ਦੇ ਖੁਸ਼ਬੂਦਾਰ ਫੁੱਲ ਲੱਗਦੇ ਹਨ ਅਤੇ ਉਸ ਤੋਂ ਬਾਅਦ ਇੱਕ ਤੋਂ ਡੇਢ ਇੰਚ ਲੰਬਾ ਫਲ ਲੱਗਦਾ ਹੈ, ਜਿਸ ਉੱਪਰ ਪੰਜ ਤੋਂ ਸੱਤ ਉੱਠੀਆਂ ਧਾਰੀਆਂ ਹੁੰਦੀਆਂ ਹਨ, ਜੋ ਕੱਚਾ ਹਰਾ ਹੁੰਦਾ ਹੈ ਅਤੇ ਪੱਕਣ ਤੋਂ ਬਾਅਦ ਭੂਰੇ ਰੰਗ ਦਾ ਹੋ ਜਾਂਦਾ ਹੈ। ਇਸ ਦਾ ਫਲ ਹੀ ਬੀਜ ਦੇ ਕੰਮ ਆਉਂਦਾ ਹੈ ਅਤੇ ਜਦੋਂ ਇਹ ਪੱਕ ਜਾਂਦਾ ਹੈ, ਉਸ ਤੋਂ ਬਾਅਦ ਇਹ ਜ਼ਮੀਨ 'ਤੇ ਡਿੱਗਣ ਤੋਂ ਬਾਅਦ ਮਿੱਟੀ ਦੇ ਸੰਪਰਕ ਵਿੱਚ ਆਉਣ 'ਤੇ ਹਰਾ ਹੋ ਜਾਂਦਾ ਹੈ ਅਤੇ ਨਵੇਂ ਪੌਦੇ ਆਪਣੇ ਆਪ ਰੁੱਖ ਦੇ ਹੇਠਾਂ ਉੱਗਦੇ ਰਹਿੰਦੇ ਹਨ। ਇਸ ਤਰ੍ਹਾਂ ਅਸੀਂ ਇਸ ਦੇ ਨਵੇਂ ਪੌਦੇ ਵੀ ਬੜੀ ਆਸਾਨੀ ਨਾਲ ਤਿਆਰ ਕਰ ਸਕਦੇ ਹਾਂ। ਇਹ ਬਹੁਤ ਗੁਣਕਾਰੀ ਰੁੱਖ ਹੈ ਅਤੇ ਇਹ ਵੀ ਮੰਨਿਆ ਜਾਂਦਾ ਹੈ ਕਿ ਜੇਕਰ ਘਰ ਵਿੱਚ ਅਰਜੁਨ ਦਾ ਰੁੱਖ ਹੈ ਤਾਂ ਘਰ ਵਿੱਚ ਡਾਕਟਰ ਹੋਣ ਦੇ ਬਰਾਬਰ ਹੈ। ਇਸ ਰੁੱਖ ਦੀ ਛਿੱਲ ਦਵਾਈਆਂ ਦੇ ਤੌਰ 'ਤੇ ਵਰਤੀ ਜਾਂਦੀ ਹੈ। ਵਿਗਿਆਨ ਦੁਆਰਾ ਅਰਜੁਨ ਦੇ ਸੱਕ ਉੱਤੇ ਕੀਤੀ ਖੋਜ ਤੋਂ ਇਹ ਪਤਾ ਲੱਗਿਆ ਹੈ ਕਿ ਇਸ ਦੇ ਸੱਕ ਵਿੱਚ ਬਹੁਤ ਸਾਰੇ ਤੱਤ ਹੁੰਦੇ ਹਨ ਜੋ ਸਾਡੀਆਂ ਮਾਸਪੇਸ਼ੀਆਂ ਦੀ ਕਮਜ਼ੋਰੀ ਨੂੰ ਦੂਰ ਕਰਦੇ ਹਨ ਅਤੇ ਖੂਨ ਵਿੱਚ ਥੱਕਾ ਜੰਮਣ ਤੋਂ ਰੋਕਦੇ ਹਨ। ਦਿਲ ਦੀਆਂ ਮਾਸਪੇਸ਼ੀਆਂ ਲਈ ਅਰਜੁਨ ਨੂੰ ਅੰਮ੍ਰਿਤ ਸਮਾਨ ਮੰਨਿਆ ਜਾਂਦਾ ਹੈ। ਅਰਜੁਨ ਦੀ ਛਿੱਲ ਦਾ ਚੂਰਨ ਲਗਾਤਾਰ ਲੈਣ ਨਾਲ ਦਿਲ ਦੀਆਂ ਮਾਸਪੇਸ਼ੀਆਂ ਮਜ਼ਬੂਤ ਹੁੰਦੀਆਂ ਹਨ ਅਤੇ ਇਹ ਦਿਲ ਦੀ ਬਹੁਤ ਸਾਰੀਆਂ ਬਿਮਾਰੀਆਂ ਤੋਂ ਸਾਨੂੰ ਬਚਾਉਂਦਾ ਹੈ। ਇਸ ਤੋਂ ਇਲਾਵਾ ਜੀਭ ਮਸੂੜੇ ਦੀ ਸੋਜ, ਦਮਾ, ਖੂਨ ਦੀ ਗਰਮੀ, ਸ਼ੂਗਰ, ਹੱਡੀਆਂ ਦੀ ਮਜ਼ਬੂਤੀ, ਕਾਮ ਉਤੇਜਨਾ ਲਈ, ਕਫ ਪਿੱਤ ਦੇ ਬਹੁਤ ਸਾਰੇ ਰੋਗਾਂ ਵਿੱਚ ਅਰਜੁਨ ਦੇ ਸੱਕ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਦੀਆਂ ਬਹੁਤ ਸਾਰੀਆਂ ਆਯੁਰਵੈਦਿਕ ਬਣੀਆਂ ਬਣਾਈਆਂ ਦਵਾਈਆਂ ਵੀ ਮਿਲਦੀਆਂ ਹਨ, ਜੋ ਕਿ ਸਰੀਰ ਲਈ ਬਹੁਤ ਫਾਇਦੇਮੰਦ ਹਨ। ਅਰਜੁਨ ਦੇ ਸੱਕ ਦੀ ਲਗਾਤਾਰ ਵਰਤੋਂ ਨਾਲ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਹੈ, ਕਿਉਂਕਿ ਇਹ ਬਹੁਤ ਹੀ ਗੁਣਕਾਰੀ ਹੈ ਅਤੇ ਦਿਲ ਲਈ ਤਾਂ ਇਹ ਬਹੁਤ ਫਾਇਦੇਮੰਦ ਹੈ। ਪਰ ਕਿਸੇ ਗੰਭੀਰ ਬਿਮਾਰੀ ਦੇ ਹੋਣ 'ਤੇ ਇਸ ਦੀ ਵਰਤੋਂ ਕਿਸੇ ਜਾਣਕਾਰ ਵੈਦ ਦੀ ਸਲਾਹ ਨਾਲ ਹੀ ਕਰਨੀ ਚਾਹੀਦੀ ਹੈ। ਅਰਜੁਨ ਦਾ ਰੁੱਖ ਤੁਹਾਨੂੰ ਸੜਕਾਂ ਕਿਨਾਰੇ, ਪਾਰਕਾਂ ਵਿੱਚ ਆਮ ਹੀ ਮਿਲ ਜਾਵੇਗਾ, ਕਿਉਂਕਿ ਇਹ ਬਹੁਤ ਘੱਟ ਸਾਂਭ ਸੰਭਾਲ ਅਤੇ ਘੱਟ ਪਾਣੀ ਨਾਲ ਵਧਣ ਫੁੱਲਣ ਵਾਲਾ ਰੁੱਖ ਹੈ ਅਤੇ ਸਾਨੂੰ ਵੀ ਅਜਿਹੇ ਰੁੱਖ ਵੱਧ ਤੋਂ ਵੱਧ ਲਗਾਉਣੇ ਚਾਹੀਦੇ ਹਨ। ਜੇਕਰ ਤੁਸੀਂ ਘਰ ਵਿੱਚ ਛਾਂ ਲਈ ਅਤੇ ਸਜਾਵਟ ਲਈ ਦੋਨੇ ਕੰਮਾਂ ਲਈ ਕਿਸੇ ਰੁੱਖ ਦੀ ਚੋਣ ਕਰਨਾ ਚਾਹੁੰਦੇ ਹੋ ਤਾਂ ਅਰਜੁਨ ਇੱਕ ਬਹੁਤ ਵਧੀਆ ਰੁੱਖ ਹੈ। ਇਸ ਦੇ ਪੱਤੇ, ਟਾਹਣੀਆਂ ਲਟਕਦੀਆਂ ਹੋਈਆਂ ਬਹੁਤ ਹੀ ਸੋਹਣੀਆਂ ਲੱਗਦੀਆਂ ਹਨ। ਸੋ ਅਜਿਹੇ ਰੁੱਖਾਂ ਨੂੰ ਵੱਧ ਤੋਂ ਵੱਧ ਲਗਾਓ ਅਤੇ ਸਾਡੇ ਵਾਤਾਵਰਨ ਨੂੰ ਸਾਫ਼ ਸੁਥਰਾ ਅਤੇ ਪ੍ਰਦੂਸ਼ਣ ਫਰੀ ਬਣਾਓ। ਅਰਜੁਨ ਦੇ ਰੁੱਖ ਬਾਰੇ ਦਿੱਤੀ ਜਾਣਕਾਰੀ ਤੁਹਾਨੂੰ ਕਿੱਦਾਂ ਲੱਗੀ, ਲਾਈਕ ਕਮੈਂਟ ਜ਼ਰੂਰ ਕਰਿਓ ਅਤੇ ਅਜਿਹੀਆਂ ਹੋਰ ਜਾਣਕਾਰੀ ਭਰਪੂਰ ਵੀਡੀਓ ਵੇਖਣ ਲਈ ਮੇਰੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।